ਅੱਜ ਪੂਰੇ ਜੋ ਵਿਸ਼ਵ ਦੀਆਂ ਨਿਗਾਹਾਂ ਹੈ, ਉਹ ਪੈਰਿਸ ਓਲੰਪਿਕ ਦੇ ਵਿੱਚ ਅੱਜ ਰਾਤ ਹੋਣ ਵਾਲੇ ਭਾਰਤ ਅਤੇ ਜਰਮਨੀ ਦੇ ਸੈਮੀਫਾਈਨਲ ਮੈਚ ਦੇ ਉੱਪਰ ਲੱਗੀਆਂ ਹੋਈਆਂ, ਕਿਉਂਕਿ ਭਾਰਤ ਚੁਤਾਲੀ ਸਾਲ ਬਾਅਦ ਸੈਮੀਫਾਈਨਲ ਦੇ ਵਿੱਚ ਪਹੁੰਚਿਆ ਹੈ ਤੇ ਇਹ ਗੋਲਡਨ ਰਾਹ ਵੱਲ ਨੂੰ ਵਧ ਰਿਹਾ ਹੈਗਾ। ਤੇ ਜੋ ਲੋਕਾਂ ਦੀਆਂ ਨਿਗਾਹਾਂ ਹੈ ਤੇ ਭਾਰਤ ਦੀਆਂ ਖਾਸ ਕਰਕੇ ਜੇਕਰ ਗੱਲ ਕਰ ਲਈਏ ਤਾਂ ਅ, ਪੂਰੇ ਭਾਰਤ ਦੇ ਲੋਕ ਇਸ ਮੈਚ ਦੀ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਹੈ। ਤੇ ਜੇਕਰ ਭਾਰਤੀ ਹਾਕੀ ਨੂੰ ਵੇਖਿਆ ਜਾਵੇ ਤਾਂ ਜੋ ਚੁਤਾਲੀ ਸਾਲ ਦਾ ਲੰਬਾ ਸਫ਼ਰ ਤੈਅ ਕਰਨਾ ਪਿਆ ਹੈ, ਕਿਉਂਕਿ ਪਿਛਲੀ ਵਾਰ ਜਦੋਂ ਅੱਸੀ ਉੱਨੀ ਸੌ ਅੱਸੀ ਦੇ ਵਿੱਚ ਓਲੰਪਿਕ, ਟੋਕੀਓ ਓਲੰਪਿਕ ਦੇ ਵਿੱਚ ਜਰਮਨੀ ਤੇ ਭਾਰਤ ਦਾ ਹੀ ਮੁਕਾਬਲਾ ਸੀਗਾ ਤੇ ਉਸ ਸਮੇਂ ਜੋ ਭਾਰਤ ਨੇ ਜਿੱਤ ਪ੍ਰਾਪਤ ਕੀਤੀ ਸੀਗੀ ਤੇ ਕਾਂਸੇ ਦਾ ਤਮਗਾ ਪ੍ਰਾਪਤ ਕੀਤਾ ਸੀਗਾ। ਉਸ ਤੋਂ ਬਾਅਦ ਬਹੁਤ ਲੰਬਾ ਸਮਾਂ ਇੱਕ ਗੈਪ ਰਿਹਾ ਤੇ ਹੁਣ ਫੇਰ ਚੁਤਾਲੀ ਸਾਲ ਬਾਅਦ ਓਲੰਪਿਕ ਦੇ ਵਿੱਚ ਪਹੁੰਚਦੇ ਨੇ ਤੇ ਉੱਥੋਂ ਫਿਰ ਅ, ਜੋ ਗੋਲਡਨ ਰਾਹ ਤੈਅ ਹੋ ਰਿਹਾ ਤੇ ਦੇਖਦੇ ਹਾਂ ਕਿ ਵੀ ਇਹ ਅੜਿੱਕਾ ਜਰਮਨੀ ਵਾਲਾ ਪਾਰ ਕਰਕੇ ਭਾਰਤ ਗੋਲਡਨ ਰਾਹ ਵੱਲ ਵੱਧਦਾ ਹੈ। ਤੇ ਇੱਥੇ ਇਹ ਵੀ ਵਰਣਨ ਕਰਨਾ ਬਣਦਾ ਕਿ ਸ਼੍ਰੀਜੇਸ਼ ਅ, ਦਾ ਇਹ ਜੋ ਕਿ ਸਾਡੇ ਗੋਲ ਗੋਲਕੀਪਰ ਨੇ, ਜੋ ਕਿ ਪੂਰੇ ਇਸ ਟੂਰਨਾਮੈਂਟ ਦੇ ਵਿੱਚ ਛਾਏ ਹੋਏ ਆ ਤੇ ਜੇਕਰ ਕਹਿ ਲਈਏ ਤਾਂ ਉਹ ਇਹ ਇਸ ਟਾਈਮ ਦੇ ਜੋ ਮੈਨ ਆਫ the tournament ਬਣੇ ਹੋਏ ਨੇ, ਉਹਨਾਂ ਦਾ ਆਖਰੀ ਇਹ ਕੱਪ ਹੈਗਾ ਤੇ ਉ- ਉਹਨਾਂ ਨੂੰ ਵਿਦਾਇਗੀ ਜਿਹੜੀ ਹੈਗੀ ਹੈ ਵੀ ਇਹ ਗੋਲਡਨ ਵਜੋਂ ਦਿੱਤੀ ਜਾਏਗੀ ਜਾਂ ਕਿਵੇਂ ਹੋਏਗਾ। ਤੇ ਹੁਣ ਇਹ ਅਸੀਂ ਪਹੁੰਚੇ ਹੋਏ ਹਾਂ DSP ਦਫ਼ਤਰ ਮੁੱਲਾਂਪੁਰ ਗਰੀਬਦਾਸ ਵਿਖੇ, ਕਿਉਂਕਿ ਇੱਥੇ ਆਪਣੇ ਸਮੇਂ ਦੇ ਵਿੱਚ ਹਾਕੀ ਦੇ ਸਟਾਰ ਪਲੇਅਰ ਰਹਿ ਚੁੱਕੇ ਸਾਬਕਾ ਓਲੰਪੀਅਨ ਤੇ ਏਸ਼ੀਅਨ ਗੋਲਡ ਮੈਡਲਿਸਟ ਸਰਦਾਰ ਧਰਮਵੀਰ ਸਿੰਘ ਜੀ DSP, ਉਹ ਸਾਡੇ ਵਿਚਕਾਰ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਹਾਕੀ ਦੇ ਇਸ ਉਤਰਾਅ ਚੜ੍ਹਾਵਾਂ ਦੇ ਬਾਰੇ ਦੇ ਵਿੱਚ ਵੀ ਕੀ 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 ਕਹਿੰਦੇ ਨੇ ਉਹ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ, ਅੱਜ ਕਿਵੇਂ ਦਾ ਫਿਰ ਅ, ਤੁਹਾਡਾ ਜਿਹੜਾ ਪੁਰਾਣਾ ਪਲੇਅਰ ਹੈ ਉੱਠਿਆ ਹੋਇਆ ਹੋਣਾ ਅੰਦਰ ਅੱਜ?
ਨਹੀਂ, ਬਿਲਕੁਲ, ਦੇਖੋ ਜੀ, ਜਿਸ ਤਰ੍ਹਾਂ ਅ, ਅੱਜ ਬਹੁਤ ਵਧੀਆ ਚਾਂਸ ਹੈ ਇਹਨਾਂ ਕੋਲ ਫਾਈਨਲ 'ਚ ਜਾਣ ਵਾਸਤੇ। ਇਹ ਜਰਮਨੀ ਨਾਲ ਮੈਚ ਜਿਹੜਾ ਹੈਗਾ ਇਹਨਾਂ ਦਾ ਸੈਮੀਫਾਈਨਲ, ਤੇ ਇੱਕ ਜਿਹੜਾ ਸੈਮੀਫਾਈਨਲ ਹੁੰਦਾ ਵੀ ਬਹੁਤ ਪ੍ਰੈਸ਼ਰ ਵਾਲਾ ਮੈਚ ਹੁੰਦਾ ਹੈ, ਕਿਉਂਕਿ ਇਸ ਤੋਂ ਬਾਅਦ ਸਿੱਧਾ ਫਾਈਨਲ ਆ।
ਫਾਈਨਲ ਹੈ।
ਫਾਈਨਲ ਪੁੱਜਦੇ ਆ ਤੇ ਉਹਦੇ ਵਿੱਚ ਆਪਣਾ ਮੈਡਲ ਤੈਅ ਹੁੰਦਾ ਹੈ ਪੱਕਾ, ਕਿਉਂਕਿ ਜੇ ਸੈਮੀਫਾਈਨਲ ਵੀ ਲੂਜ਼ ਕਰਦੇ ਤਾਂ ਵੀ ਉਸ ਤੋਂ ਬਾਅਦ ਇੱਕ ਮੈਚ ਖੇਲਣਾ ਪੈਂਦਾ ਹੈ।
ਜੀ। ਜੀ।
ਤੇ ਉਸ ਤੋਂ ਬਾਅਦ ਇਹ ਹੁੰਦਾ ਵੀ ਜਿਹੜਾ ਥਰਡ ਫੋਰਥ ਵੀ ਹੁੰਦਾ, ਉਹ ਵੀ ਬਹੁਤ ਮੈਚ ਜਿਹੜਾ ਕਰੂਸ਼ਲ ਹੁੰਦਾ ਹੈ, ਕਿਉਂਕਿ ਉਹਦੇ ਵਿੱਚ ਫਿਰ ਫੋਰਥ ਵੀ ਆ ਸਕਦਾ ਬੰਦਾ, ਥਰਡ ਵੀ ਆ ਸਕਦਾ। ਲੇਕਿਨ ਫਾਈਨਲ 'ਚ ਜੇ ਪੁੱਜ ਜਾਵੇ ਤਾਂ ਤਾਂ ਫਿਰ ਇੱਕ ਹੀ ਆ ਵੀ ਕਿ ਇੱਕ ਮੈਡਲ ਤਾਂ ਆਉਣਾ ਹੀ ਆਉਣਾ ਪੱਕਾ। ਜਿਹੜਾ ਪੱਕਾ ਪੱਕਾ, ਹਾਂਜੀ, ਬਿਲਕੁਲ ਬਿਲਕੁਲ।
ਆਉਣੀ ਹੋਣਾ ਚਾਂਦੀ ਦਾ ਪੱਕੀ।
ਇਹ ਜ਼ਰੂਰ, ਇਹ ਤਾਂ ਇਦਾਂ ਹੈ ਕਿ ਵੀ ਜਿਹੜਾ ਅੱਜ ਵਾਲਾ ਮੈਚ ਹੈ, ਇਹ ਪ੍ਰੈਸ਼ਰ ਵਾਲਾ ਵੀ ਹੈਗਾ, ਬਹੁਤ ਜ਼ਿਆਦਾ ਮੈਚ ਹੈ।
ਜੀ।
ਤੇ ਜੇ ਵਧੀਆ ਤਰੀਕੇ ਨਾਲ ਜਿੱਦਾਂ ਪਿੱਛੋਂ ਖੇਲਦੇ ਆ ਰਹੇ ਆ, ਜੇ ਉੱਦਾਂ ਖੇਡੂਗੇ ਪੂਰਾ ਇੱਕ ਅ, ਜਿੱਤਣ ਦੇ ਪੂਰੇ ਮੂਡ ਨਾਲ ਖੇਡਣਗੇ ਤਾਂ ਇਹ ਪੱਕਾ ਮੈਚ ਜਿੱਤਣਗੇ ਇੰਡੀਅਨ ਟੀਮ ਜਿਹੜੀ ਹੈ।
ਜੀ। ਤੇ ਜੇਕਰ ਗੱਲ ਕਰ ਲਈਏ, ਜਿਹੜੀ ਅੱਜ ਡਿਫੈਂਡਰ ਨੇ, ਮੁੱਖ ਡਿਫੈਂਡਰ ਦਾਸ ਜੀ, ਉਹ ਬਾਹਰ ਨੇ ਟੀਮ ਤੋਂ ਅੱਜ, ਤੇ ਕਿਵੇਂ ਬੈਲੈਂਸ ਬਣ ਜਾਏਗਾ, ਕਿਵੇਂ ਲੱਗਦਾ?
ਦੇਖੋ, ਅ, ਪਿਛਲੇ ਮੈਚਾਂ 'ਚ ਜਦੋਂ ਆਪਾਂ ਪਲਾਂਟੀ ਕੋਲੋਂ ਦੂਜੀ ਟੀਮ ਨੂੰ ਮਿਲਦਾ ਹੈ, ਉਹਦੇ ਵਿੱਚ ਜਿਹੜੇ ਰਸ਼ ਕਰਦੇ ਆ, ਉਹ ਮੇਨ ਰਸ਼ਰ ਆ ਇੰਡੀਆ ਦੀ ਟੀਮ ਦੇ, ਜਿਹੜੇ ਅਮਿਤ ਰੋਹੀਦਾਸ ਆ।
ਜੀ। ਜੀ। ਜੀ।
ਅੱਜ ਜਿਹੜਾ ਇਹ ਦੇਖਣਯੋਗ ਇਹੀ ਹੈ ਕਿ ਜਿਸ ਤਰ੍ਹਾਂ ਉਹ ਰਸ਼ ਕਰਦੇ ਆ, ਕਿਹੜਾ ਉਹਨਾਂ ਦੇ ਵਿੱਚ ਜਿਹੜਾ ਹੈਗਾ ਇਹ ਰਸ਼ ਕਰਦਾ ਹੈ, ਜਿਹੜਾ ਜੇ ਓਪਨਰ ਟੀਮ ਨੂੰ ਪਲੈਂਟੀ ਕੋਨ ਮਿਲਦਾ ਹੈ।
ਜੀ ਜੀ
ਅਤੇ ਜਿਹੜਾ ਮੇਰਾ ਤਾਂ ਇਹੀ ਹੈ ਇੱਕ ਆ ਵੀ ਕਿ ਪਲੈਂਟੀ ਕੋਨ ਦੂਜੀ ਟੀਮ ਕੋਲ, ਕਿਉਂਕਿ ਉਹਨਾਂ ਕੋਲ ਵੀ ਐਡਵਾਂਟੇਜ ਹੈਗਾ ਇਸ ਚੀਜ਼ ਦਾ, ਜਰਮਨੀ ਦੇ ਕੋਲ, ਇੰਡੀਆ ਕੋਲ ਹਰਮਨਪ੍ਰੀਤ ਹੈਗਾ ਅਤੇ ਉਹਨਾਂ ਕੋਲ ਵੀ ਗੰਜ਼ੈਲੋ ਜਿਹੜਾ ਜਰਮਨ ਟੀਮ ਦਾ ਪਲੈਂਟੀ ਕੋਨ ਸਪੈਸ਼ਲਿਸਟ ਹੈਗਾ ਜਿਹੜਾ ਉਹ।
ਜੀ ਜੀ ਜੀ।
ਇਸ ਕਰਕੇ ਕੋਸ਼ਿਸ਼ ਇਹਨਾਂ ਦੀ ਇਹ ਰਹਿਣੀ ਚਾਹੀਦੀ ਕਿ ਆਪਾਂ ਦੂਜੀ ਟੀਮ ਨੂੰ ਜਿਹੜੇ ਪਲੈਂਟੀ ਕੋਨ ਘੱਟ ਦਈਏ।
ਜਿਹੜੀ ਜਰਮਨੀ ਦੀ ਟੀਮ ਹੈ, ਇਹ ਡਿਫੈਂਸਿਵ ਮੰਨੀ ਜਾਂਦੀ।
ਜਦੋਂ ਅਸੀਂ ਵੀ ਖੇਡਦੇ ਰਹੇ ਹਾਂ, ਜਿਹੜੀ ਇਹ ਜਰਮਨ ਟੀਮ ਡਿਫੈਂਸਿਵ ਜ਼ਿਆਦਾ ਖੇਡਦੀ ਹੈ, ਜਿਹੜੀ ਹੈਗੀ ਅਟੈਕ ਵੀ ਕਰਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਸਟਰਕਚਰ ਉਹ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਇਹਨਾਂ ਦਾ।
ਜੀ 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 ਜੀ
ਅਤੇ ਜੇ ਆਪਾਂ ਇਹਨਾਂ ਦੇ ਪ੍ਰੈਸ਼ਰ ਸ਼ੁਰੂ 'ਚ ਬਣਾ ਕੇ ਰੱਖਾਂਗੇ, ਸ਼ੁਰੂ 'ਚ ਆਪਾਂ ਗੋਲ ਲੈਣ ਦੀ ਕੋਸ਼ਿਸ਼ ਕਰਾਂਗੇ, ਤਾਂ ਇਹਨਾਂ ਦੇ ਉੱਪਰ ਦਬਾਅ ਬਣੂਗਾ ਅਤੇ ਉਹਦੇ ਨਾਲ ਹੀ ਜਿਹੜਾ ਇਹ ਮੈਚ ਜਿੱਤਿਆ ਜਾ ਸਕਦਾ ਹੈ।
ਜੀ। ਤੇ ਤੁਸੀਂ ਖੁਦ ਏਸ਼ੀਅਨ ਗੇਮਸ ਵੀ ਗੋਲਡ ਮੈਡਲਿਸਟ ਹੈ ਤੁਸੀਂ ਤੇ ਦੇਖਦੇ ਆ ਰਹੇ ਹੋ, ਤੇ ਧਿਆਨ ਚੰਦ ਜੀ ਦੇ ਸਮੇਂ ਦੀ ਵੀ ਹਾਕੀ ਦੀ ਗੱਲ ਕਰ ਲਈਏ, ਤੁਹਾਡੇ ਟਾਈਮ ਦੀ ਗੱਲ ਕਰ ਲਈਏ, ਤੇ ਹੁਣ ਹਾਕੀ ਦਾ ਕੀ ਨਵੇਂ ਤੁਹਾਨੂੰ ਨਜ਼ਰ ਆ ਰਹੇ ਹੈ?
ਦੇਖੋ, ਜਿਸ ਤਰ੍ਹਾਂ ਪਹਿਲਾਂ ਗਰਾਸ 'ਤੇ ਹੁੰਦੀ ਸੀ, ਹੁਣ ਜਿਹੜੀ ਆਸਟ੍ਰੋਟਰਫ 'ਤੇ ਹਾਕੀ ਚੱਲਦੀ ਜ਼ਿਆਦਾ, ਅਤੇ ਉਸ ਤੋਂ ਬਾਅਦ ਫਾਸਟ ਵੀ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਜੇ ਤੁਸੀਂ ਫਿੱਟ ਆ ਹੰਡਰਡ ਪਰਸੈਂਟ, ਤੁਸੀਂ ਦੇਖਿਆ ਹੋਊਗਾ ਕਿ ਪਿਛਲੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਲਾਸਟ ਵਿੱਚ ਆ ਕੇ ਇੰਡੀਆ ਟੀਮ ਗੋਲ ਜਿਹੜੀ ਕੰਸੀਡਰ ਕਰ ਲੈਂਦੀ ਸੀ ਹੁੰਦੀ ਸੀ।
ਜੀ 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 ਜੀ
ਅਤੇ ਹੁਣ ਜਦੋਂ ਤੋਂ ਮਤਲਬ ਕਿ ਫਿਟਨੈਸ ਦੇ ਉੱਪਰ ਧਿਆਨ ਦਿੱਤਾ ਹੈ, ਉਹ ਉਹ ਤੋਂ ਬਾਅਦ ਜਿਹੜੀ ਹੈਗੀ ਆ ਵੀ ਉਹ ਆਪ ਹੀ ਜਾ ਰਹੇ ਆ, ਕਿਉਂਕਿ ਲਾਸਟ ਮਿੰਟਾਂ 'ਚ ਵੀ ਹੁਣ ਜਿਹੜੀ ਆਪਣੀ ਇੰਡੀਅਨ ਟੀਮ ਹੈਗੀ ਆ ਉਹ ਕੰਟਰੋਲ ਕਰਦੀ ਆ ਗੇਮ ਨੂੰ।
ਜੀ ਜੀ।
ਅਦਰਵਾਈਜ਼ ਪਹਿਲਾਂ ਜਦੋਂ ਮੈਚ ਹੁੰਦਾ ਸੀ ਉਦੋਂ ਆਪਾਂ ਲਾਸਟ ਦੇ ਵਿੱਚ ਆ ਕੇ ਗੋਲ ਕੰਸੀਡ ਕਰ ਲੈਂਦੇ ਸੀ, ਪਰ ਹੁਣ ਉਹ ਦੇਖਣ 'ਚ ਆਇਆ ਕਿ ਹੁਣ ਇਹਨਾਂ ਨੇ ਜਿਹੜੀ ਫਿਟਨੈਸ ਆ ਉਹ ਲੈਵਲ ਬਹੁਤ ਅਪ ਕਰ ਲਿਆ ਕਿ ਆਪਾਂ ਦੂਜੀਆਂ ਟੀਮਾਂ ਨੂੰ ਤਾਂ ਹੀ ਉਹਨਾਂ ਦਾ ਹੁਣ ਬਰਾਬਰੀ ਕਰ ਰਹੇ ਹਾਂ, ਉਹਨਾਂ ਤੋਂ ਜਿੱਤ ਹਾਸਲ ਕਰ ਰਹੇ ਹਾਂ।
ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਨੂੰ ਮੱਕਾ ਕਿਹਾ ਜਾਂਦਾ ਜੀ ਹਾਕੀ ਦਾ, ਤੇ ਹੁਣ ਜੇਕਰ ਅਸੀਂ ਗੱਲ ਕਰ ਲਈਏ ਤਾਂ ਦਸ ਪਲੇਅਰ ਆਪਣੇ ਟੀਮ ਦੇ ਵਿੱਚ ਖੇਡ ਰਹੇ ਹੈ ਤੇ ਬਹੁਤ ਅੱਛਾ ਪਰਫੋਰਮ ਕਰ ਰਹੇ ਹੈ। ਤੇ ਜੇਕਰ ਅਸੀਂ ਹਾਕੀ ਟੀਮ ਹਾਕੀ ਦੀ ਗੱਲ ਕਰ ਲਈਏ ਤਾਂ ਹਾਕੀ ਤਰੱਕੀ ਕਿਉਂ ਨਹੀਂ ਕਰ ਪਾ ਰਹੀ ਹੈਗੀ ਪੰਜਾਬ ਦੇ ਵਿੱਚ ਵੀ? ਜਿਸ ਤਰ੍ਹਾਂ ਉੜੀਸਾ ਦੇ ਵਿੱਚ ਤਿੰਨ ਵਰਲਡ ਕੱਪ ਹੋ ਚੁੱਕੇ ਆ, ਆਪਣੇ ਪੰਜਾਬ 'ਚ ਅਜੇ ਤੱਕ ਇੱਕ ਵੀ ਨਹੀਂ ਹੋਇਆ ਹੈਗਾ।
ਦੇਖੋ, ਜਿਸ ਤਰ੍ਹਾਂ ਹਾਕੀ ਚਲੋ ਪੰਜਾਬ ਵਿੱਚ ਥੱਲੇ ਤਾਂ ਹੈ ਨਹੀਂ, ਕਿਉਂਕਿ ਹਰ ਟਾਈਮ ਜਦੋਂ ਵੀ ਓਲੰਪਿਕਸ ਗੇਮਸ ਹੋਈਆਂ ਹੈ, ਹਾਕੀ ਦੀ ਟੀਮ 'ਚ ਹਮੇਸ਼ਾ ਦਸ ਗਿਆਰਾਂ ਪਲੇਅਰ ਪੰਜਾਬ ਦੇ ਹੁੰਦੇ ਆ ਹਮੇਸ਼ਾ।
ਜੀ ਜੀ ਜੀ
ਉਹ ਅਲੱਗ-ਅਲੱਗ ਹੋਸਟਲ ਅਕੈਡਮੀਆਂ ਤੋਂ ਜਿਹੜੇ ਹੈਗੇ ਟ੍ਰੇਨਿੰਗ ਲੈ ਕੇ ਉੱਤੇ ਗਏ ਆ। ਅਤੇ ਮੇਰਾ ਮੰਨਣਾ ਇਹ ਹੈ ਕਿ ਜਿਹੜਾ ਗਰਾਊਂਡਸ ਹੈਗੇ ਆ ਉਹ ਵੱਧ ਤੋਂ ਵੱਧ ਹੋਣੇ ਚਾਹੀਦੇ ਆ, ਜਿਹੜਾ ਬੇਸ ਹਾਕੀ ਦਾ ਉਹ ਪੰਜਾਬ ਦੇ ਵਿੱਚ ਜਿਹੜਾ ਹੋਰ ਮਜ਼ਬੂਤ ਕੀਤਾ ਜਾ ਸਕੇ, ਕਿਉਂਕਿ ਆਸਟ੍ਰੋਟਰਫ ਬਹੁਤ ਘੱਟ ਲੱਗੀਆਂ ਹੈ। ਜੇ ਆਪਾਂ ਹੋਲੈਂਡ ਵਰਗੀ ਕੰਟਰੀ ਜਾਂਦੇ ਹਾਂ, ਉੱਥੇ ਢਾਈ ਤਿੰਨ ਸੌ ਆਸਟ੍ਰੋਟਰਫ, ਜਦਕਿ ਉਹ ਪੰਜਾਬ ਨਾਲੋਂ ਵੀ ਜਿਹੜੀ ਛੋਟੀ ਹੈਗੀ ਕੰਟਰੀ ਉਹ।
ਜੀ ਜੀ
ਅਤੇ ਜਿਹੜਾ ਇਹ ਇਹ ਹੈਗਾ ਆਸਟ੍ਰੋਟਰਫ ਵਾਲਾ, ਹਰ ਮੇਰੇ ਹਿਸਾਬ ਨਾਲ ਕਿ ਜਿੱਥੇ ਜਿੱਥੇ ਹਾਕੀ ਪੰਜਾਬ ਦੇ ਵਿੱਚ ਹੈਗੀ ਆ ਉੱਥੇ ਗਰਾਊਂਡ ਹੋਣੇ ਚਾਹੀਦੇ। ਆਪਾਂ ਨਹੀਂ ਇਹ ਕਿ ਵੱਡੇ ਗਰਾਊਂਡ ਹੋਣ, ਛੋਟੇ ਸਿਕਸ ਸਾਈਡ ਗਰਾਊਂਡ ਲਗਾਉਣੇ ਚਾਹੀਦੇ ਜਿਹੜੇ ਛੋਟੇ ਬੱਚਿਆਂ ਦਾ ਬੇਸ ਬਣ ਸਕੇ ਜਿਹੜਾ ਹੈਗਾ।
ਜੀ ਜੀ
ਅਤੇ ਜਿਹੜੇ ਆਪਾਂ ਟੂਰਨਾਮੈਂਟਾਂ ਦੀ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹਾਂ ਕਿ ਉੱਥੇ ਵਰਲਡ ਕੱਪ ਹੁੰਦੇ ਆ ਜਿਹੜੇ ਉੜੀਸਾ ਦੇ ਵਿੱਚ, ਆਪਾਂ ਨੂੰ ਵੀ ਇਹ ਜਿਹੜੇ ਗਰਾਊਂਡ ਆ ਜਿਹੜੇ ਉਹ ਰੂਲ ਦੇ ਮੁਤਾਬਿਕ ਬਣਾਉਣੇ ਚਾਹੀਦੇ ਆ ਵੀ ਜਿੱਥੇ ਆਪਾਂ ਟੂਰਨਾਮੈਂਟ ਕਰਾਉਣਾ ਦੋ ਗਰਾਊਂਡ ਜ਼ਰੂਰੀ ਹੁੰਦੇ ਉੱਥੇ ਜਿਹੜੇ ਹੈਗੇ ਆਸਟ੍ਰੋਟਰਫ 'ਤੇ।
ਜੀ ਜੀ ਜੀ
ਇਹ ਆਪਣੇ ਪੰਜਾਬ ਵਿੱਚ ਵੀ ਇੱਦਾਂ ਦੇ ਗਰਾਊਂਡ ਬਣਾਉਣੇ ਚਾਹੀਦੇ ਜੇ ਕਿ ਜਿਹੜੇ ਆਪਾਂ ਵੀ ਇੰਟਰਨੈਸ਼ਨਲ ਟੂਰਨਾਮੈਂਟ ਉਹ ਪੰਜਾਬ 'ਚ ਲੈ ਕੇ ਆ ਸਕੀਏ ਆਪਾਂ ਜਿਹੜੇ ਹੈਗੇ ਆ।
ਜੀ।
ਤੇ ਜਿਵੇਂ ਇੰਡੀਅਨ ਹਾਕੀ ਲੀਗ ਸੀਗੀ, ਉੱਥੇ ਪਲੇਅਰਾਂ ਨੂੰ ਬਹੁਤ ਮੌਕਾ ਮਿਲਦਾ ਹੈਗਾ, ਕ੍ਰਿਕਟ ਲੀਗ ਵੀ ਹੁੰਦੀ ਹੈ, ਬੈਡਮਿੰਟਨ ਹੈ, ਫੁੱਟਬਾਲ ਲੀਗਸ ਹੈ, ਇੱਥੇ ਬਹੁਤ ਮੌਕੇ ਮਿਲਦੇ ਆ ਪਲੇਅਰਸ ਨੂੰ, ਤੇ ਆਪਣੇ ਬਣਦਾ ਇਹਦੇ ਲਈ ਕੀ ਹੋਣਾ ਚਾਹੀਦਾ?
ਦੇਖੋ, ਲਾਸਟ ਜਿਹੜੀ ਹਾਕੀ ਇੰਡੀਆ ਲੀਗ ਹੋਈ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਫਿਰ ਕਾਫੀ ਸਮਾਂ ਹੋ ਗਿਆ ਜਿਹੜੀ ਉਹ, ਕਿਉਂਕਿ ਉਸ ਤੋਂ ਬਾਅਦ ਜਦੋਂ ਆਪਾਂ ਪਲੇਅਰਾਂ ਨਾਲ ਖੇਡਣ ਲੱਗ ਗਏ ਸੀ, ਉਹਨਾਂ ਦਾ ਵੀ ਆਪਾਂ ਨੂੰ ਪਤਾ ਚੱਲਦਾ ਜਿਹੜੇ ਬਾਹਰ ਦੇ ਪਲੇਅਰ ਆਪਣੇ ਨਾਲ ਖੇਡਦੇ ਸੀ ਵਿੱਚ ਆ ਕੇ। ਅਤੇ ਹੁਣ ਵੀ ਜਿਹੜਾ ਇਹ ਗੈਪ ਕਾਫੀ ਪੈ ਗਿਆ, ਹੁਣ ਵੀ ਮੇਬੀ ਹੁਣ ਸ਼ਾਇਦ ਹੋ ਸਕਦਾ ਦਸੰਬਰ ਜਾਂ ਜਨਵਰੀ ਵਿੱਚ ਦੁਬਾਰੇ ਉਹ ਕ ਹਾਕੀ ਇੰਡੀਆ ਲੀਗ ਆ ਰਹੀ ਆ ਇਸ ਓਲੰਪਿਕ ਤੋਂ ਬਾਅਦ। ਅਤੇ ਇਹ ਚੀਜ਼ ਜਿਹੜੀ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਇੱਕ ਪਲੇਅਰ ਹੁੰਦੇ ਆ, ਜਾਂ ਤਾਂ ਆਪਣੇ ਕੋਲ ਨੈਸ਼ਨਲ ਹੁੰਦੀ ਹੈ ਜਾਂ ਡੋਮੈਸਟਿਕ ਟੂਰਨਾਮੈਂਟ। ਹੁਣ ਡੋਮੈਸਟਿਕ ਟੂਰਨਾਮੈਂਟ ਬਹੁਤ ਘੱਟ ਹੁੰਦੇ ਆ, ਜਾਂ ਇੱਕ ਨੈਸ਼ਨਲ ਹੁੰਦੀ ਜਿਹਦੇ ਵਿੱਚ ਆਪਾਂ ਨੂੰ ਪਲੇਅਰ ਜਿਹੜੇ ਆ ਰਹੇ ਆ ਥੱਲੋਂ, ਉਹ ਆਪਦਾ ਉੱਥੇ ਗੇਮ ਦਿਖਾਉਂਦੇ, ਜਿਹਦੇ ਸਿਲੈਕਸ਼ਨ ਹੋ ਕੇ ਇੰਡੀਆ ਕੈਂਪ ਦੇ ਵਿੱਚ ਜਾਂਦੇ ਆ। ਅਤੇ ਜਿਹੜੀ ਇਹ ਇੱਕ ਹਾਕੀ ਇੰਡੀਆ ਪਲੈਟਫਾਰਮ ਹੈਗਾ, ਇਹ ਤਾਂ ਬਹੁਤ ਵਧੀਆ ਹੈ ਕਿ ਜਿਹੜੇ ਯੰਗ ਪਲੇਅਰ ਆ ਉਹਨਾਂ ਵਾਸਤੇ ਖਾਸ ਕਰਕੇ, ਜਿਸ ਤਰ੍ਹਾਂ ਜਿਹੜੀ ਆਈ ਪੀ ਐਲ ਹੁੰਦੀ ਉਹਦੇ ਵਿੱਚ ਵੀ ਯੰਗ ਪਲੇਅਰ ਉੱਥੋਂ ਦਿਖਦੇ ਆ, ਕਿਉਂਕਿ ਸਾਰੀ ਉਹਨਾਂ ਨੂੰ ਪਬਲਿਕ ਦੇਖਦੀ ਆ, ਸਾਰੇ ਇੰਡੀਆ ਵਾਲੇ ਦੇਖਦੇ ਆ, ਅਤੇ ਜਿਹੜੇ ਸਿਲੈਕਟਰ ਹੁੰਦੇ ਉਹ ਵੀ ਉੱਥੇ ਉਹਨਾਂ ਨੂੰ ਵਾਚ ਕਰਦੇ ਆ।
ਜੀ
ਅਤੇ ਇਹ ਜਿਹੜੀ ਬੰਦ ਨਹੀਂ ਹੋਣੀ ਚਾਹੀਦੀ, ਕੰਟੀਨਿਊ ਚੱਲਣੀ ਚਾਹੀਦੀ ਕਿ ਜਿਹੜੀ ਇੱਕ ਤਾਂ ਹਾਕੀ ਇੰਡੀਆ ਦੇ ਵਿੱਚ ਅਪ ਹੁੰਦੀ ਆ ਅਤੇ ਦੂਜਾ ਜਿਹੜੇ ਨਵੇਂ ਪਲੇਅਰਾਂ ਨੂੰ ਵੱਧ ਮੌਕਾ ਮਿਲਦਾ ਹੈ।
ਤੇ ਤੁਸੀਂ ਵੀ ਦੋ ਹਜ਼ਾਰ ਬਾਰਾਂ ਤੋਂ ਸੋਲਾਂ ਤੱਕ ਕਦੇ ਓਲੰਪਿਕ ਖੇਡ ਲਏ, ਕਦੇ ਇੰਡੀਅਨ ਲੀਗ ਖੇਲੀ ਤੁਸੀਂ ਤੇ ਏਸ਼ੀਅਨ ਗੇਮਸ ਖੇਡੀਆਂ, ਤੇ ਜਿਹੜੇ ਹੁਣ ਪਲੇਅਰ ਹੈ ਇਹਨੇ ਇਹ ਵੀ ਪਲੇਅਰ ਤੁਹਾਡੇ ਨਾਲ ਰਹੇ ਆ ਕੋਈ?
ਦੇਖੋ, ਜਿਸ ਤਰ੍ਹਾਂ ਸ੍ਰੀਜੇਸ਼ ਆ ਮੇਰਾ ਬੈਚਮੇਟ ਆ, ਉਹ ਮਨਪ੍ਰੀਤ ਹੋ ਗਿਆ ਜਿਹੜਾ ਜੂਨੀਅਰ ਸੀ ਮੇਰੇ ਤੋਂ, ਉਹ ਵੀ।
ਇਹਨੇ ਤਾਂ ਮੇਰੇ ਖਿਆਲ ਚੌਥਾ ਹੈਗਾ ਹੁਣ ਇਸ ਸਮੇਂ ਇਹ।
ਬਿਲਕੁਲ, ਇਹ ਦੋਵਾਂ ਦਾ ਚੌਥਾ, ਇਹ ਦੋ ਇਹ ਦੋ ਹੀ ਪਲੇਅਰ ਇਸ ਟੀਮ ਵਿੱਚ ਹੈਗੇ ਜਿਨ੍ਹਾਂ ਦਾ ਚੌਥਾ ਓਲੰਪਿਕ ਹੈਗਾ ਜਿਹੜਾ ਹੈਗਾ।
ਜੀ। ਤੇ ਕੀ ਅੱਜ ਦੀ ਕੀ ਸ਼ੁਭ ਕਾਮਨਾਵਾਂ ਦੇਣੀਆਂ ਚਾਹੁੰਦੇ ਤੁਸੀਂ ਟੀਮ ਨੂੰ?
ਦੇਖੋ, ਜਿਹੜਾ ਇਹ ਹਾਕੀ ਹੈਗੀ ਮੈਚ ਟੂ ਮੈਚ ਖੇਲੀ ਜਾਂਦੀ ਹੈ ਕਿ ਆਪਾਂ ਇਹ ਨਹੀਂ ਆਪਾਂ ਪਹਿਲਾਂ ਹੀ ਸੋਚ ਲਈਏ ਅਸੀਂ ਗੋਲਡ ਮੈਡਲ ਲੈ ਕੇ ਆਉਣਾ, ਕਿਉਂਕਿ ਹਰ ਮੈਚ ਜਿਹੜਾ ਹੈਗਾ ਉਹ ਵੱਖਰੇ ਉਹਦੇ ਨਾਲ ਹੁੰਦਾ ਹੈ ਖੇਡਦੇ ਜਿਹੜੇ ਹੈਗੇ ਆ।
ਜੀ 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 ਵੱਖਰੇ ਰਣਨੀਤੀ ਬਣਾਈ ਜਾਂਦੀ ਹੈ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਅੱਜ ਹੁਣ ਉਹ ਅਮਿਤ ਰੋਹੀਦਾਸ ਨੂੰ ਰੈੱਡ ਕਾਰਡ ਹੋਇਆ ਵਾ ਅਤੇ ਉਹ ਫਸਟ ਰਸਰ ਕੌਣ ਭੱਜੂਗਾ, ਇਹ ਪਲੈਨਿੰਗ ਹੁੰਦੀ ਆ ਪੂਰੀ ਜਿਹੜੀ ਇਹਦੀ ਹੈਗੀ ਮੈਚ ਦੀ।
ਜੀ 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 ਜੀ
ਅਤੇ ਮੇਰੇ ਹਿਸਾਬ ਨਾਲ ਜੇ ਪੂਰੀ ਮਿਹਨਤ ਹਾਰਡ ਵਰਕ ਕਰਕੇ ਖੇਡੂਗੇ ਕਿ ਆਪਣਾ ਹਮੇਸ਼ਾ ਇਹ ਸਮਝੂਗੇ ਵੀ ਇਹ ਸਾਡਾ ਲਾਸਟ ਮੈਚ ਆ ਜਿਹੜੇ ਸਾਨੂੰ ਉੱਪਰ ਲੈ ਕੇ ਜਾਣਾ ਹੈ, ਅਤੇ ਜਿਹੜੀ ਇੰਡੀਅਨ ਹਾਕੀ ਆ ਉਹਨੂੰ ਉੱਤੇ ਲੈ ਕੇ ਜਾਣਾ ਵਰਲਡ ਦੇ ਵਿੱਚ ਜਿਹੜਾ ਹੈਗਾ। ਜੇ ਉਹ ਉਸ ਚੀਜ਼ ਨਾਲ ਖੇਡੂਗੇ ਤਾਂ ਇਹ ਮੈਚ ਜ਼ਰੂਰ ਜਿੱਤਣਗੇ ਜੀ।
ਕੀ ਬਾਤ। ਤੁਸੀਂ ਆਸਵੰਦ ਹੈ ਕਿ ਵੀ ਤੁਹਾਡੇ ਜਿਹੜੇ ਮਿੱਤਰ ਹੈ ਗੋਲਡ ਲੈ ਕੇ ਆਉਣਗੇ?
ਨਹੀਂ, ਬਿਲਕੁਲ ਜੀ। ਦੇਖੋ, ਜਿਸ ਤਰ੍ਹਾਂ ਪਿੱਛੇ ਮੈਂ ਹਰ ਮੈਚ ਦੇਖਿਆ, ਪਿੱਛੇ ਜਿਸ ਤਰ੍ਹਾਂ ਇਹਨਾਂ ਨੇ ਪ੍ਰਦਰਸ਼ਨ ਕੀਤਾ, ਆਸਟ੍ਰੇਲੀਆ ਨੂੰ ਵੀ ਜਿਹੜਾ ਇੰਨੇ ਸਾਲਾਂ ਦੇ ਬਾਅਦ ਹਰਾਇਆ ਹੈ, ਅਤੇ ਮੈਨੂੰ ਪੂਰੀ ਆਸ ਹੈ ਇਹਨਾਂ ਦੇ ਉੱਪਰ, ਜੇ ਇਕਜੁੱਟ ਹੋ ਕੇ ਪੂਰਾ ਖੇਲੂਗੇ ਤਾਂ ਮੇਰੇ ਹਿਸਾਬ ਨਾਲ ਕਿ ਅਸੀਂ, ਕਿਉਂਕਿ ਮੈਂ ਵੀ ਅਸੀਂ ਵੀ ਪਹਿਲਾਂ ਖੇਡਦੇ ਰਹੇ ਹਾਂ, ਫਾਈਨਲ ਵੀ ਜਿੱਤੇ ਆ ਬਹੁਤ, ਅਤੇ ਉਹ ਇਹੀ ਹੁੰਦਾ ਵੀ ਆਪਾਂ ਪੂਰਾ ਇੱਕ ਦੂਜੇ ਲਈ ਖੇਲਣਾ, ਪੂਰਾ ਮਰ ਕੇ ਖੇਲਣਾ।
ਜੀ ਜੀ
ਹਰ ਜਿਹੜੀ ਬੋਲ ਆ ਉਹ ਇੰਪੋਰਟੈਂਟ ਆ, ਜਿਹੜੀ ਵੀ ਇੱਕ ਆਪਾਂ ਬੋਲ ਬੰਦੇ ਨੂੰ ਮਿਲਦੀ ਆ ਉਹ ਵੀ ਇੰਪੋਰਟੈਂਟ ਹੈਗੀ ਹਰ ਇੱਕ ਬੋਲ।
ਜੀ
ਅਤੇ ਜੇ ਪਾਸ ਵਧੀਆ ਤਰੀਕੇ ਨਾਲ ਦਓਗੇ, ਹਰ ਇੱਕ ਬੋਲ ਦੀ ਕੀਮਤ ਸਮਝੋਗੇ ਤਾਂ ਮੈਚ ਪੱਕਾ ਜਿੱਤਿਆ ਜਾਊਗਾ ਜੀ।
ਕੀ ਬਾਤ ਹੈ, ਬਿਲਕੁਲ ਸਹੀ ਗੱਲ ਕਹੀ ਹੈ। ਬਹੁਤ ਹੀ ਜੋ ਵਧੀਆ ਵਿਚਾਰਧਾਰਾ ਤੁਹਾਡੇ ਸਾਹਮਣੇ ਆਈ ਹੈ ਤੇ ਹਾਕੀ ਦੇ ਉਤਰਾਅ ਚੜ੍ਹਾਅ ਬਾਰੇ ਵੀ ਸਾਰੀ ਗੱਲ ਅੱਗੇ ਕਲੀਅਰ ਹੋਈ ਹੈ ਤੇ ਹੁਣ ਜੋ ਅੱਜ ਵਰ- ਅ, ਜੋ ਓਲੰਪਿਕ ਦਾ ਪੈਰਿਸ ਓਲੰਪਿਕ ਦੇ ਵਿੱਚ ਜੋ ਮੈਚ ਹੋਣ ਜਾ ਰਿਹਾ, ਉਸ ਦੇ ਉੱਪਰ ਸਾਰੇ ਜੋ ਨ- ਨਿਗਾਹਾਂ ਗੱਡੀਆਂ ਹੋਈਆਂ ਨੇ। ਤੇ DSP ਧਰਮਵੀਰ ਸਿੰਘ ਜੀ, ਜੋ ਕਿ ਖੁਦ ਓਲੰਪੀਅਨ ਵੀ ਰਹੇ ਹੈ ਤੇ ਏਸ਼ੀਅਨ ਗੋਲਡ ਮੈਡਲਿਸਟ ਵੀ ਹੈ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਜਿਸ ਤਰ੍ਹਾਂ ਟੀਮ ਹਮਲਾਵਰ ਹੋ ਕੇ ਖੇਡ ਰਹੀ ਹੈ, ਰਣਨੀਤੀਆਂ ਚੇਂਜ ਕਰ ਕਰਕੇ ਖੇਡ ਰਹੀ ਹੈ, ਉਸ ਤਰ੍ਹਾਂ ਇਹ ਜੋ ਵਿਸ਼ਵ ਚੈਂਪੀਅਨ ਜਰਮਨੀ ਹੈ, ਉਹਨੂੰ ਵੀ ਹਰਾਉਣ ਦਾ ਦਮਖਮ ਰੱਖਦੀ ਹੈ ਤੇ ਗੋਲਡ ਲਿਆਉਣ ਦਾ ਪੂਰੇ ਇਸ ਸਮੇਂ ਚਾਂਸ ਬਣੇ ਹੋਏ ਆ। ਸਾਡੇ ਵੀ ਸ਼ੁਭ ਕਾਮਨਾਵਾਂ ਭਾਰਤ ਚੌਵੀ ਦੀਆਂ ਸ਼੍ਰੀ ਗਣੇਸ਼ ਦੇ ਨਾਲ ਅ, ਪੂਰੇ ਦੇਸ਼ ਵਾਸੀਆਂ ਦੇ ਵਾਸੀਆਂ ਦੇ ਨਾਲ ਨੇ ਤੇ ਗੋਲਡ ਦੇ ਉੱਪਰ ਸਾਡੀਆਂ ਸਾਰਿਆਂ ਦੀਆਂ ਨਿਗਾਹਾਂ ਨੇ। ਧੰਨਵਾਦ।